ਲੋਕਾਂ ਨੂੰ ਸਮਝਣਾ ਚਾਹੀਦਾ ਹੈਗਾ ਕਿ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ ਹੈਗਾ, ਉਹ ਆਪ ਵੀ ਦੇਖ ਲੈਣ।
ਬਾਕੀ ਜੋ ਕਹਿਣਗੇ ਸਾਡੇ ਸ਼ਰਮਾ ਜੀ, ਅਸੀਂ ਉੱਦਾਂ ਕਰਾਂਗੇ।
ਪੂਰੇ ਹਿੰਦੁਸਤਾਨ 'ਚ ਵੀ ਸਵੱਛ ਭਾਰਤ ਅਭਿਆਨ ਚੱਲ ਰਿਹਾ। ਸਾਡੀ ਜਿਹੜੀ ਪਹਿਲੀ ਪੀੜ੍ਹੀ ਸੀ, ਉਹਨਾਂ ਨੇ ਉਹ ਸੇਵਾ ਸੰਭਾਲ ਨਹੀਂ ਕੀਤੀ।
ਵਾਤਾਵਰਨ ਦੀ ਸੰਭਾਲ ਕਰਨਾ ਜਿੱਥੇ ਸਮੇਂ ਦੀ ਮੁੱਖ ਲੋੜ ਹੈ, ਪ੍ਰਸ਼ਾਸਨ ਵੱਲੋਂ ਅਤੇ ਪੰਜਾਬ ਸਰਕਾਰ ਵੱਲੋਂ ਵੱਖ-ਵੱਖ ਤਰ੍ਹਾਂ ਦੇ ਇਸ ਦੇ ਅਧੀਨ ਕੈਂਪ ਵੀ ਲਗਾਏ ਜਾਂਦੇ ਨੇ ਤੇ ਜਾਗਰੂਕਤਾ ਦਿੱਤੀ ਜਾ ਰਹੀ ਹੈ ਸਮਾਜ ਵਿੱਚ, ਜਿਸ ਦੇ ਤਹਿਤ ਅੱਜ ਚੌਹਾਲ ਵਿਖੇ ਸਰਕਾਰੀ ਕਾਲਜ ਦੇ ਅਧਿਕਾਰੀ ਇੱਥੇ ਪਹੁੰਚੇ ਨੇ ਤੇ ਉਹਨਾਂ ਦੇ ਨਾਲ ਕੁਝ ਸਮਾਜ ਸੇਵੀ ਸੰਸਥਾਵਾਂ ਵੀ ਮੌਜੂਦ ਨੇ, ਜੋ ਵਾਤਾਵਰਨ ਨੂੰ ਬਚਾਉਣ ਦੇ ਤਹਿਤ ਲੋਕਾਂ ਨੂੰ ਅਪੀਲ ਕਰ ਰਹੇ ਨੇ। ਕੀ ਉਹਨਾਂ ਦਾ ਮੁੱਖ ਮਕਸਦ ਹੈ, ਇਸ ਬਾਰੇ ਜਾਣਕਾਰੀ ਹਾਸਲ ਕਰਦੇ ਹਾਂ। ਹਾਂਜੀ ਸਰ, ਅੱਜ ਸਰ ਵਾਤਾਵਰਨ ਨੂੰ ਬਚਾਉਣ ਵਾਸਤੇ ਤੁਹਾਡੇ ਵੱਲੋਂ ਇੱਕ ਸੈਮੀਨਾਰ ਕੀਤਾ ਜਾ ਰਿਹਾ ਹੈ, ਕੀ ਸਰ ਮੁੱਖ ਉਦੇਸ਼ ਹੈ ਜੀ?
ਸਰ, ਸਭ ਤੋਂ ਪਹਿਲਾਂ ਤਾਂ ਸਾਰੇ ਭਗਤਾਂ ਨੂੰ ਜੈ ਮਾਤਾ ਦੀ। ਚਿੰਤਪੁਰਨੀ ਰੋਡ ਤੇ ਮਾਂ ਦੇ ਮੇਲੇ ਲੱਗੇ ਹੋਏ ਆ, ਭੰਡਾਰੇ ਲੱਗੇ ਆ ਤੇ ਜਿਹੜੇ ਵੀ ਭਗਤ ਜਨ ਮਾਤਾ ਦੇ ਜਾ ਰਹੇ ਆ, ਅਸੀਂ ਉਹਨਾਂ ਨੂੰ ਇੱਕ ਸੰਦੇਸ਼ ਦੇਣਾ ਚਾਹੁੰਦੇ ਆ। ਇੱਕ ਤਾਂ ਐਨਵਾਇਰਮੈਂਟ ਸੇਫਟੀ ਵਾਸਤੇ, ਸਵੱਛਤਾ ਵਾਸਤੇ, ਇੱਕ ਇੱਕ ਰੋਡ ਦੇ ਉੱਪਰ ਇਸ ਤਰੀਕੇ ਦਾ ਨਾ ਖਲਾਰਾ ਪਾਓ, ਜਿਹੜਾ ਪਲਾਸਟਿਕ ਵੇਸਟ ਨਾ ਫੈਲਾਓ, ਜਿੰਨਾ ਕਿ ਐਨਵਾਇਰਮੈਂਟ ਨੂੰ ਨੁਕਸਾਨ ਹੋ ਸਕਦਾ ਆ। ਦੂਸਰਾ ਜਿਹੜਾ ਹੈਗਾ, ਅਸੀਂ ਜਲ ਸੇਵਾ ਦੇ ਵਾਸਤੇ ਲੱਗੇ ਹੈਗੇ ਵੀ ਜਿਹੜਾ ਪਾਣੀ ਅਸੀਂ ਹੈ ਸਾਰੇ ਬਚਾਈਏ, ਪਾਣੀ ਨੂੰ ਵੇਸਟ ਨਾ ਕਰੀਏ, ਕਿਉਂਕਿ ਆਉਣੇ ਵਾਲਾ ਸਮੇਂ ਇਦਾਂ ਦਾ ਹੈਗਾ ਆ, ਜੇ ਅਸੀਂ ਪਾਣੀ ਨੂੰ ਵੇਸਟ ਕਰਾਂਗੇ ਤਾਂ ਸਾਨੂੰ ਪੀਣ ਨੂੰ ਵੀ ਪਾਣੀ ਨਹੀਂ ਮਿਲਣਾ। ਸਾਡੀ ਅਗਲੀ ਪੀੜ੍ਹੀਆਂ ਪਾਣੀ ਨੂੰ ਤਰਸਣਗੀਆਂ ਅਗਰ ਅਸੀਂ ਪਾਣੀ ਦੀ ਸੰਭਾਲ ਨਹੀਂ ਕਰਾਂਗੇ। ਤਾਂ ਸਾਡਾ ਸਾਰਿਆਂ ਨੂੰ ਇਹੀ ਇੱਕ ਮੈਸੇਜ ਹੈਗਾ ਆ, ਇੱਕ ਤਾਂ ਪਾਣੀ ਬਚਾਓ, ਇੱਕ ਜਿਹੜਾ ਹੈਗਾ ਸਾਡਾ ਐਨਵਾਇਰਮੈਂਟ, ਇਹਨੂੰ ਖਰਾਬ ਹੋਣ ਤੋਂ ਬਚਾਓ। ਜਿੱਦਾਂ ਤੁਸੀਂ ਦੇਖੋ ਹੁਣ ਬਾਰਿਸ਼ ਹੁੰਦੀ ਹੈ, ਇੱਕਦਮ ਹੀ ਪਾਣੀ ਪਾਣੀ ਹੋ ਜਾਂਦਾ। ਇਹ ਸਾਰਾ ਜਿਹੜਾ ਐਨਵਾਇਰਮੈਂਟ ਦਾ ਹੀ ਇਫੈਕਟ ਹੈਗਾ ਆ। ਇਸ ਕਰਕੇ ਸਾਨੂੰ ਐਨਵਾਇਰਮੈਂਟ ਬਚਾਉਣ ਦੀ ਬਹੁਤ ਲੋੜ ਹੈ, ਨਹੀਂ ਤਾਂ ਅਸੀਂ ਜਿਹੜਾ ਜਿੱਦਾਂ ਕਹਿੰਦੇ ਆ ਕਿ ਆਕਸੀਜਨ ਦੇ ਸਿਲੰਡਰ ਲੈ ਕੇ ਹੀ ਘੁੰਮਣਾ ਪਏਗਾ। ਪਲਾਂਟੇਸ਼ਨ ਕਰੋ, ਕਈ ਪਲਾਂਟੇਸ਼ਨ ਬਹੁਤ ਹੋ ਰਹੀਆਂ ਆ, ਪਰ ਕੀ ਹੁੰਦਾ, ਕਈ ਬੰਦੇ ਪਲਾਂਟੇਸ਼ਨ ਕਰਦੇ ਆ, ਬਾਅਦ ਚ ਬੂਟਾ ਸੁੱਕਦਾ ਰਹਿ ਜਾਂਦਾ ਆ। ਤੇ ਜੇ ਅਸੀਂ ਮੰਨ ਲਓ ਜੇ 10 ਪਲਾਂਟ ਲਾਣੇ, ਉਹਦੀ ਜਗ੍ਹਾ ਇੱਕ ਪਲਾਂਟ ਲਾਓ, ਪਰ ਉਹਦੀ ਕੇਅਰ ਕਰੋ ਔਰ ਉਹਨੂੰ ਇਸ ਤਰੀਕੇ ਨਾਲ ਚਲਾਓ ਕਿ ਜਦੋਂ ਆਪਣੇ ਖੜਾ ਹੋ ਜਾਂਦਾ ਬੂਟਾ, ਫਿਰ ਉਸ ਨੂੰ ਛੱਡੋ। ਤੇ ਪਲਾਂਟੇਸ਼ਨ ਜੇ ਕਰਨੀ ਆ ਸਕਸੈਸ, ਤੇ ਉਹਦਾ ਨਾਲ ਧਿਆਨ ਰੱਖਣ ਦੀ ਵੀ ਲੋੜ ਹੈ।
ਪੰਜਾਬ ਸਰਕਾਰ ਦੇ ਪ੍ਰਸ਼ਾਸਨ ਵੱਲੋਂ ਜਿੱਥੇ ਵੱਖ-ਵੱਖ ਤਰ੍ਹਾਂ ਦੇ ਸੈਮੀਨਾਰ ਵੀ ਲਗਾਏ ਜਾਂਦੇ, ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ, ਪਰ ਫਿਰ ਵੀ ਅਵੇਅਰ ਕਿਉਂ ਨਹੀਂ ਹੋ ਰਹੇ ਲੋਕ?
ਦੇਖੋ ਜੀ, ਲੋਕ ਕੁਛ ਜਿੱਦਾਂ ਮਤਲਬ ਕਿ ਸਮਝਦਾਰੀ ਦੀ ਕਮੀ ਕਹਿ ਲਓ, ਪਲਾਂਟੇਸ਼ਨ ਵੀ ਕਰਦੇ ਆ ਪਰ ਉਹਨੂੰ ਸੰਭਾਲਦੇ ਨਹੀਂ ਹੈਗੇ। ਪਰ ਮੈਂ ਤਾਂ ਇਹੀ ਕਹੂੰਗਾ ਵੀ ਜਿਹੜੇ ਵੀ ਪਲਾਂਟੇਸ਼ਨ ਕਰਦੇ ਆ, ਸਰਕਾਰ ਵੱਲੋਂ ਇੰਨੀਆਂ ਚੰਗੀਆਂ ਸਕੀਮਾਂ ਚੱਲ ਰਹੀਆਂ, ਫ੍ਰੀ ਦੇ ਵਿੱਚ ਪੌਦੇ ਵੰਡੇ ਜਾ ਰਹੇ ਆ। ਸਾਡੇ ਮੰਤਰੀ ਸਾਹਿਬ ਨੇ ਪੌਦੇ ਵੰਡੇ, ਭਗਵੰਤ ਮਾਨ ਜੀ ਆਏ ਸਾਡੇ ਹੁਸ਼ਿਆਰਪੁਰ, ਉਹਨਾਂ ਨੇ ਵੀ ਇਸ ਉੱਪਰ ਬਹੁਤ ਜ਼ੋਰ ਦਿੱਤਾ ਵੀ ਪਲਾਂਟੇਸ਼ਨ ਕੀਤੀ ਜਾਵੇ। ਫ੍ਰੀ ਦੇ ਵਿੱਚ ਪੌਦੇ ਮਿਲ ਰਹੇ ਆ, ਅੱਛੇ ਅੱਛੇ ਪੌਦੇ ਲੈ ਕੇ ਸਾਨੂੰ ਪੌਦੇ ਲਗਾਉਣੇ ਚਾਹੀਦੇ ਆ, ਜਿਹੜੇ ਕਿ ਸਾਡੇ ਹੀ ਸੇਫਟੀ ਵਾਸਤੇ ਆ, ਸਾਡੇ ਜਿਹੜਾ ਐਨਵਾਇਰਮੈਂਟ ਸੇਫਟੀ ਵਾਸਤੇ ਆ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਵਿਜੇ ਕੁਮਾਰ ਸਰ, ਮੈਂ ਗੌਰਮੈਂਟ ਕਾਲਜ ਹੁਸ਼ਿਆਰਪੁਰ ਸਰਵਿਸ ਕਰਦਾ। ਆਖਿਰਕਾਰ ਸਰਕਾਰ ਦੇ ਹੁਕਮਾਂ ਦੇ ਮੁਤਾਬਕ ਜਿਸ ਤਰ੍ਹਾਂ ਕਿ ਵਾਤਾਵਰਨ ਨੂੰ ਸੰਭਾਲਣ ਦੀ, ਰੁੱਖ ਲਗਾਉਣ ਦੀ ਪਹਿਲ ਦੇ ਆਧਾਰ ਤੇ ਮੈਂ ਆਪਣੇ ਪ੍ਰਿੰਸੀਪਲ ਸਾਹਿਬਾਂ ਦੇ ਨਾਲ ਮਿਲ ਕੇ ਜਾਂ ਦੂਸਰਾ ਡਿਊਟੀ ਲਗਾਉਂਦੇ ਹੈਗੇ ਆ। ਹੁਣ ਵੀ ਸਾਨੂੰ ਲੈਟਰ ਆਈ ਸੀ ਕਿ ਦੂਸਰਾ ਤੁਸੀਂ ਕਾਲਜ ਤੋਂ ਬਾਹਰ ਜਾ ਕੇ ਵੀ ਆਪਣੇ ਕਰੋ। ਇਸ ਕਰਕੇ ਮੈਂ ਕਲੀਨ ਐਂਡ ਗ੍ਰੀਨ ਸੁਸਾਇਟੀ ਦੇ ਵੱਲੋਂ ਉਹਨਾਂ ਦਾ ਬੜਾ ਧੰਨਵਾਦ ਕਰਦਾ ਪਿਆ ਹੈਗਾ ਕਿ ਦੂਜਾ ਉਹਨਾਂ ਨੇ ਮੈਨੂੰ ਸੱਦਿਆ, ਮੌਕਾ ਦਿੱਤਾ ਤੇ ਮੈਂ ਰੋਜ਼ਾਨਾ ਜਿੰਨੇ ਵੀ ਮਤਲਬ ਕਿ ਨਵਰਾਤਰੇ ਚੱਲਦੇ ਪਏ ਹੈਗੇ ਆ, 8, 9, 10 ਦਿਨ ਹੁੰਦੇ ਹੋਣ, ਮੈਂ ਜਾ ਕੇ ਆਪਣਾ ਪ੍ਰਯਾਸ ਕਰਦਾ ਹੈਗਾ ਆਪਣੇ ਪਰਿਵਾਰ ਦੇ ਨਾਲ ਕਿ ਕੋਈ ਵੀ ਜਿੱਦਾਂ ਪਾਣੀ ਬਰਬਾਦ ਨਾ ਕਰੋ, ਰੁੱਖ ਲਗਾਓ, ਵਾਤਾਵਰਨ ਦੀ ਸਫਾਈ ਰੱਖੋ ਤੇ ਖਲਾਰਾ ਨਾ ਪਾਓ। ਇਹ ਆਪਣਾ ਪ੍ਰਯਾਸ ਖੁਦ ਆਪਣੇ ਬੇਸ ਤੇ ਆਪਣੇ ਪਰਿਵਾਰ ਦੇ ਨਾਲ ਕਰਦਾ ਰਹਿੰਦਾ ਹੈਗਾ ਸਰ।
ਸਾਫ ਸਫਾਈ ਬਾਰੇ ਤੁਸੀਂ ਸਰ ਉਦੇਸ਼ ਦੇ ਰਹੇ ਹੋ, ਇੱਕ ਮੈਸੇਜ ਦੇ ਰਹੇ ਹੋ ਪਬਲਿਕ ਨੂੰ, ਪਰ ਜਿੱਦਾਂ ਚਿੰਤਪੁਰਨੀ ਦੇ ਮੇਲੇ ਵੀ ਲੱਗੇ ਨੇ, ਤੁਸੀਂ ਇੱਥੋਂ ਲੈ ਕੇ ਚਿੰਤਪੁਰਨੀ ਤੱਕ ਚਲੇ ਜਾਓ ਤਾਂ ਗੰਦਗੀ ਦੇ ਢੇਰ ਲੱਗੇ ਪਏ ਨੇ। ਪ੍ਰਸ਼ਾਸਨ ਵੱਲੋਂ ਵੀ ਹੁਕਮ ਦਿੱਤੇ ਗਏ ਨੇ, ਪਰ ਫਿਰ ਵੀ ਲੋਕ ਇਸ ਚੀਜ਼ ਨੂੰ ਨਹੀਂ ਸਮਝ ਰਹੇ। ਕੀ ਮੁੱਖ ਕਾਰਨ ਹੈ ਜੀ?
ਇਹਦਾ ਕਾਰਨ ਇਹੀ ਹੈ ਸਰ ਕਿ ਸ਼ਾਇਦ ਹੋ ਸਕਦਾ ਅਸੀਂ ਜਾਗਰੂਕ ਨਾ ਇੰਨਾ ਕਰ ਸਕਦੇ ਹੋਏ। ਪ੍ਰਸ਼ਾਸਨ ਕੋਈ ਘੱਟ ਨਹੀਂ ਕਰਦਾ, ਆਪਣੇ ਵੱਲੋਂ ਬੜੀ ਕੇਅਰ ਕਰਦਾ ਹੈਗਾ, ਦੇਖਦਾ ਵੀ ਹੈਗਾ, ਪਰ ਜੇ ਇਨਸਾਨ ਨਾ ਸਮਝੀਏ, ਆਪਾਂ ਨਾ ਸਮਝੀਏ ਜਾਂ ਨਾ ਸਮਝਾ ਪਾਈਏ ਇੱਕ ਗੁਰੂ ਹੋਣ ਦੇ ਨਾਤੇ, ਤੇ ਫਿਰ ਮੈਂ ਤੇ ਕਹਾਂਗਾ ਕਿ ਸਾਡਾ ਹੀ ਕਸੂਰ ਹੈਗਾ। ਲੋਕਾਂ ਨੂੰ ਸਮਝਣਾ ਚਾਹੀਦਾ ਹੈਗਾ ਕਿ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ ਹੈਗਾ। ਉਹ ਆਪ ਵੀ ਦੇਖ ਲੈਣ, ਕਿਉਂਕਿ ਜੇ ਬੱਸ 'ਚ ਵੀ ਬੈਠਾ ਹੋਵੇ 3 ਘੰਟੇ, ਤੁਸੀਂ ਇੱਥੋਂ ਚੰਡੀਗੜ੍ਹ ਜਾਣਾ ਹੋਵੇ, ਉਹ ਵੀ ਸਫਾਈ ਹੋਏਗੀ ਤਾਂ ਹੀ ਅੱਛਾ ਲੱਗਦਾ ਹੈਗਾ, ਨਹੀਂ ਤਾਂ ਲੱਛਾ ਦੂਸਰਾ ਨਹੀਂ ਲੱਗਦਾ ਹੈਗਾ। ਇਸ ਤਰ੍ਹਾਂ ਨਹੀਂ ਇਨਸਾਨ ਨੂੰ ਕਰਨਾ ਚਾਹੀਦਾ, ਉਹਨਾਂ ਨੂੰ ਸਮਝਣਾ ਚਾਹੀਦਾ ਹੈਗਾ। ਹੋ ਸਕਦਾ ਤੁਹਾਡੀ ਮਿਹਰਬਾਨੀ ਦੇ ਨਾਲ ਕੋਈ ਆਵਾਜ਼ ਉਹਨਾਂ ਤੱਕ ਜਾਏਗੀ, ਕੋਈ ਨਾ ਕੋਈ ਤੇ ਜ਼ਰੂਰ ਸਮਝ ਜਾਏਗਾ ਨਾ।
ਜੀ ਸਰ, ਕੀ ਕਹਿਣਾ ਚਾਹੋਗੇ ਸਰ ਅੱਜ ਵਾਤਾਵਰਨ ਨੂੰ ਬਚਾਉਣ ਦੇ ਮੁੱਦੇ?
ਸਰ, ਸਭ ਤੋਂ ਪਹਿਲਾਂ ਤਾਂ ਮੈਂ ਮਨਦੀਪ ਸ਼ਰਮਾ ਜੀ ਔਰ ਵਿਜੇ ਕੁਮਾਰ ਜੀ ਦਾ ਧੰਨਵਾਦ ਕਰਦਾ। ਮੇਰਾ ਨਾਮ ਬਲਵਿੰਦਰ ਰਾਣਾ, ਉਹ ਪ੍ਰਧਾਨ ਬਲਬਾ ਸੇਵਾ ਸੋਸਾਇਟੀ। ਇਹਨਾਂ ਦੇ ਇਨਵੀਟੇਸ਼ਨ ਤੇ ਇੱਥੇ ਆਏ ਆ। ਸਾਡੀ ਸੁਸਾਇਟੀ ਹਰੇਕ ਕੰਮ ਲਈ ਇਹਨਾਂ ਨਾਲ ਹਰ ਵੇਲੇ 24 ਘੰਟੇ ਖੜੀ ਆ। ਬਾਕੀ ਜੋ ਕਹਿਣਗੇ ਸਾਡੇ ਸ਼ਰਮਾ ਜੀ, ਅਸੀਂ ਉੱਦਾਂ ਕਰਾਂਗੇ। ਮਿਹਰਬਾਨੀ।
ਹਾਂਜੀ ਸਰ, ਕੀ ਨਾਮ ਹੈ ਜੀ?
ਮਨੋਜ ਦੱਤਾ ਜੀ।
ਜੀ ਸਰ।
ਮੇਰਾ ਮੈਸੇਜ ਇਹ ਆ ਵੀ ਪੂਰੇ ਹਿੰਦੁਸਤਾਨ 'ਚ ਵੀ ਸਵੱਛ ਭਾਰਤ ਅਭਿਆਨ ਚੱਲ ਰਿਹਾ ਔਰ ਸਾਡੇ ਇਕੱਲੇ ਇਕੱਲੇ ਦੇਸ਼ ਵਾਸੀ ਦੀ ਇਹ ਫਰਜ਼ ਬਣਦਾ ਕਿ ਅਸੀਂ ਆਪਣੇ ਸ਼ਹਿਰ ਨੂੰ ਸਾਫ਼ ਸੁਥਰਾ ਰੱਖੀਏ, ਆਉਣ ਵਾਲੇ ਟਾਈਮ ਵਿੱਚ ਪਾਣੀ ਔਰ ਵਾਤਾਵਰਨ ਨੂੰ ਬਚਾਈਏ, ਤਾਂ ਕਿ ਆਉਣ ਵਾਲੀਆਂ ਪੀੜ੍ਹੀਆਂ ਜਿਹੜੀਆਂ ਆ ਉਹ ਇਸ ਗੱਲ ਦਾ ਅਫਸੋਸ ਨਾ ਕਰਨ ਕਿ ਸਾਡੀ ਜਿਹੜੀ ਪਹਿਲੀ ਪੀੜ੍ਹੀ ਸੀ ਉਹਨਾਂ ਨੇ ਉਹ ਸੇਵਾ ਸੰਭਾਲ ਨਹੀਂ ਕੀਤੀ, ਨਾ ਵਾਤਾਵਰਨ ਨੂੰ ਬਚਾਇਆ, ਕਿਉਂਕਿ ਪਲਾਸਟਿਕ ਦੇ ਲਿਫਾਫੇ, ਜਿੰਨਾ ਵੀ ਪੋਲਿਊਸ਼ਨ ਆ, ਉਹ ਅਸੀਂ ਆਪ ਫੈਲਾਉਂਦੇ ਆ। ਅਸੀਂ ਲੱਖਾਂ ਰੁਪਏ ਦੇ ਲੰਗਰ ਲਾ ਦਿੰਦੇ ਆ, ਪਰ 2000 ਰੁਪਏ ਸਫਾਈ ਦੇ ਉੱਤੇ ਆਲੇ ਦੁਆਲੇ ਨਹੀਂ ਕਰਦੇ। ਔਰ ਮੈਨੂੰ ਪਬਲਿਕ ਨੂੰ ਮੇਰੇ ਵੱਲੋਂ ਅਪੀਲ ਆ ਕਿ ਉਹ ਸਫਾਈ ਦਾ, ਜਿੱਦਾਂ ਸਾਡੀ ਮਾਤਾ ਦੇ ਵਿੱਚ ਸ਼ਰਧਾ ਆ, ਇੱਦਾਂ ਇਸ ਵਾਤਾਵਰਨ ਨੂੰ ਸਾਂਭਣ ਵਿੱਚ ਵੀ ਸਾਡੀ ਸ਼ਰਧਾ ਹੋਣੀ ਚਾਹੀਦੀ ਆ। ਧੰਨਵਾਦ, thank you.
ਸਾਰਿਆਂ ਨੂੰ ਜੈ ਮਾਤਾ ਦੀ ਜੀ। ਤੇ ਇੱਕ ਗੱਲ ਜਿਹੜੀ ਭਾਈ ਸਾਹਿਬ ਦੱਤਾ ਜੀ ਵੀ ਕਹਿੰਦੇ, ਮਨਦੀਪ ਜੀ ਕਹਿੰਦੇ ਆ, ਅਸੀਂ ਇਹਨਾਂ ਦੇ ਨਾਲ ਆ।
ਕਾਫੀ ਸਮੇਂ ਤੋਂ, ਜਿਸ ਤਰ੍ਹਾਂ ਤੁਹਾਡਾ ਪਹਿਲਾ ਕੁਐਸਚਨ ਸੀਗਾ ਵੀ ਲੋਕ ਲੰਗਰ ਤਾਂ ਲਗਾ ਲੈਂਦੇ, ਸਫਾਈ ਨਹੀਂ ਕਰਦੇ। ਤੁਸੀਂ ਦੇਖਿਓ, ਲੰਗਰ ਖਤਮ ਹੋਣ ਤੋਂ ਬਾਅਦ ਜਿੱਥੇ ਪ੍ਰਸ਼ਾਸਨ ਨੇ ਕਰਨਾ ਵਾ, ਉੱਥੇ ਜਿਹੜੀ ਇਹ ਸੰਸਥਾ ਹੈਗੀ ਆ, ਇਹਨੇ ਮੰਗੋਵਾਲ ਤੱਕ ਜਿਹੜਾ ਹੈਗਾ, ਇਹਨਾਂ ਦੀਆਂ ਘੱਟੋ ਘੱਟ 15 ਜਾਂ 20 ਟਰਾਲੀਆਂ ਚੱਲਦੀਆਂ ਹੈਗੀਆਂ। ਤੁਹਾਨੂੰ ਇੱਥੇ ਇੱਕ ਵੀ ਤਰ੍ਹਾਂ ਦਾ ਲਿਫਾਫਾ ਜਾਂ ਕਾਗਜ਼ ਨਹੀਂ ਮਿਲੂਗਾ। ਇੱਕ ਮੈਂ ਛੋਟੇ ਸੰਦੇਸ਼ ਤੁਹਾਡੇ ਨਾਲ ਹੀ ਦੇਣਾ ਚਾਹੁੰਦਾ ਵਾਂ, ਕਿਉਂਕਿ ਮੈਂ ਡਿਸਟ੍ਰਿਕਟ ਜ਼ਿਲ੍ਹਾ ਨੋਡਲ ਅਫਸਰ ਹੈਗਾ, ਡਰੱਗਸ ਹੈਗਾ ਮੇਰੇ ਕੋਲ। ਜਿੱਦਾਂ ਮੈਂ ਹੁਣ ਦੇਖਦਾ, ਜਿੱਦਾਂ ਲੋਕਾਂ ਨੇ ਇਹਨਾਂ ਦਿਨਾਂ 'ਚ ਬੰਦ ਕੀਤਾ ਹੈਗਾ ਖਾਣਾ ਪੀਣਾ ਜਾਂ ਨਸ਼ਾ ਕੀਤਾ ਹੈਗਾ, ਜੇ ਅਸੀਂ ਮਾੜਾ ਜਿਹਾ ਇਹਨੂੰ ਰੋਕ ਲਈਏ ਤਾਂ ਸਾਡੇ ਨਿਆਣੇ ਜਿਹੜੇ ਹੁਣ ਨੰਗੇ ਪੈਰੀਂ ਚਿੰਤਪੁਰਨੀ ਜਾਂਦੇ ਪਏ ਆ, ਉਹਨਾਂ ਦੀ ਇੱਕ ਸ਼ਰਧਾ ਹੈਗੀ ਆ, ਉਹ ਇਹਨਾਂ ਦਿਨਾਂ 'ਚ ਨਸ਼ਾ ਵਗੈਰਾ ਬੰਦ ਕਰ ਦਿੰਦੇ ਆ। ਜੇ ਕਿਤੇ ਆਹੀ ਭਾਵਨਾ ਇਹਨਾਂ 'ਚ ਰਹਿ ਜਾਵੇ, ਇੱਕ ਡਰ ਰਹਿ ਜਾਵੇ, ਤਾਂ ਆਪਾਂ ਜਿਹੜਾ ਪੰਜਾਬ ਹੈਗਾ, ਆਪਾਂ ਇਹਨੂੰ ਬਚਾ ਲਈਏ। ਇੱਕ ਦੁਬਾਰਾ ਮੇਰੀ ਇਹੀ ਬੇਨਤੀ, ਸਫਾਈ ਦੇ ਨਾਲ ਨਾਲ ਜਿਹੜਾ ਨਸ਼ਾ ਵੀ ਹੈਗਾ ਸੀ, ਉਹਨੂੰ ਵੀ ਉਹਦੇ 'ਤੇ ਨਕੇਲ ਪਾਈਏ, ਉਹ 'ਤੇ ਕੰਟਰੋਲ ਕਰੀਏ। ਧੰਨਵਾਦ।
ਜੀ ਸਰ, ਕੀ ਨਾਮ ਹੈ ਜੀ?
ਜਸਵੀਰ ਸਿੰਘ ਜੀ।
ਹਾਂਜੀ, ਕੀ ਕਹਿਣਾ ਚਾਹੋਗੇ ਸਰ ਵਾਤਾਵਰਨ ਬਚਾਉਣ ਦੇ ਸੰਬੰਧ ਵਿੱਚ?
ਵਾਤਾਵਰਨ ਬਚਾਉਣ ਨੂੰ ਮੈਂ ਕਹਿਣਾ ਚਾਹੂੰਗਾ, ਪਹਿਲਾਂ ਤਾਂ ਸਾਰੇ ਭਗਤਾਂ ਨੂੰ ਜੈ ਮਾਤਾ ਦੀ। ਭਗਤਾਂ ਨੂੰ ਇੱਕ ਅਪੀਲ ਕਰੂੰਗਾ ਸਾਰਿਆਂ ਨੂੰ ਕਿ ਕਿਸੇ ਵੀ ਡਿਪਾਰਟਮੈਂਟ ਨੇ ਸੜਕ ਦੇ ਕਿਨਾਰੇ ਬੂਟੇ ਲਾਏ ਹੋਏ ਹੈ, ਉਹਨਾਂ ਨੂੰ ਮਿੱਧਣ ਨਾ, ਬੂਟੇ ਤੋਂ ਬਿਨਾਂ ਕੋਈ ਸੇਫਟੀ ਦਾ ਇਲਾਜ ਨਹੀਂ ਹੈ। ਦੂਜਾ, ਮੈਂ ਤੁਹਾਡੇ ਤੋਂ ਸਰਕਾਰਾਂ ਨੂੰ ਅਪੀਲ ਕਰਨਾ ਚਾਹੁੰਦਾ ਕਿ ਤੁਸੀਂ ਚਾਹੇ ਫੋਰੈਸਟ ਡਿਪਾਰਟਮੈਂਟ ਦੇ ਥਰੂ ਲਾਉਂਦੇ ਆ ਜਾਂ ਕਮੇਟੀਆਂ ਥਰੂ ਲਾਉਂਦੇ ਆ ਜਾਂ ਜੇਐਫ ਕਮੇਟੀ ਲਾਉਂਦੇ ਆ, ਕਿਸੇ ਦੇ ਥਰੂ ਵੀ ਲਾਉਂਦੇ ਆ, ਇਹਨਾਂ ਨੂੰ ਹਦਾਇਤ ਕੀਤੀ ਜਾਵੇ ਜਿਹੜਾ ਪੇੜ ਤੁਸੀਂ ਲਾਉਂਦੇ ਆ ਉਹਨੂੰ ਕੰਪਲੀਟ ਕਰੋ। ਸਰਕਾਰ ਨੇ ਜਿਸ ਤਰ੍ਹਾਂ ਕਿ ਪਬਲਿਕ ਨੂੰ ਬੂਟਾ ਫ੍ਰੀ ਦੇ ਰਹੇ ਹੈ, ਉਹਨੂੰ ਪਾਲਣ ਦੇ ਪੈਸੇ ਵੀ ਦੇ ਰਹੇ ਹੈ। ਜੇ ਉਹ ਦੇ ਰਹੇ ਆ ਤਾਂ ਉਹਦੀ ਮਤਲਬ ਇਹ ਨਹੀਂ ਪੈਸਾ ਦੇਣ, ਉਹਨੂੰ ਪਿੱਛਾ ਵੀ ਕਰਨ ਡਿਪਾਰਟਮੈਂਟ ਦੀ ਇਹ ਜ਼ਿੰਮੇਵਾਰੀ ਬਣਦੀ ਹੈ। ਬੂਟਾ ਤਦੇ ਤਾਂ ਹੀ ਪਲ ਸਕਦਾ ਜੇ ਕਿ ਸਰਕਾਰ ਉਹਦੇ ਮਤਲਬ ਪੈਰਵੀ ਕਰੂਗੀ। ਜਿੰਨਾ ਬੂਟਾ ਲੱਗ ਗਿਆ, ਜੇ ਓਨਾ ਬੂਟਾ ਪਲ ਜਾਊਗਾ ਤਾਂ ਕੋਈ ਵੀ ਕਮੀ ਨਹੀਂ ਰਹੂਗੀ। ਸਰਕਾਰ ਇਹ ਬੂਟਾ ਕੱਟਣ ਨਾਲ ਤਾਂ ਘੱਟ ਧਿਆਨ ਦੇਵੇ, ਕੋਈ ਇਹੋ ਜਿਹੀ ਸਖਤ ਹਦਾਇਤਾਂ ਕਰੇ ਤੇ ਬੂਟਾ ਲਾਉਣ ਨਾਲ ਵੱਧ ਕਰੇ। ਫੋਰੈਸਟ ਡਿਪਾਰਟਮੈਂਟ ਹੀ ਇਹਨੂੰ ਮਤਲਬ ਪਹਿਲ ਦੇ ਆਧਾਰ 'ਤੇ ਬਣਾ ਕਰਦਾ। ਫੋਰੈਸਟ ਡਿਪਾਰਟਮੈਂਟ ਨੇ ਜਿਹੜੀ, ਮੈਂ ਇੱਕ ਬੇਨਤੀ ਕਰੂੰਗਾ, ਜਿਹੜੀਆਂ ਪਿੰਡਾਂ ਦੀਆਂ ਨਰੇਗਾ JFM ਕਮੇਟੀਆਂ ਬਣਾਈਆਂ, ਉਹਨਾਂ ਨੂੰ ਮੈਂ ਅਪੀਲ ਕਰੂੰਗਾ ਕਿ ਤੁਸੀਂ ਪੰਜਾਬ ਸਰਕਾਰ ਦੇ ਇੱਕ ਭਾਈਵਾਲ ਬਣ ਗਏ ਆ, ਤੁਸੀਂ ਵੀ ਇਨਵਾਇਰਮੈਂਟ ਵਾਸਤੇ ਬੂਟੇ ਵੱਧ ਤੋਂ ਵੱਧ ਲਾਓ। ਇਹਨਾਂ ਨੂੰ ਦੇਖੋ, ਤੁਸੀਂ ਸਰਕਾਰ ਦੇ ਹਿੱਸੇਦਾਰ ਹੈ, ਪਬਲਿਕ ਤੁਹਾਨੂੰ ਪੁੱਛ ਰਹੀ ਹੈ, ਨਾ ਕਿ ਸਰਕਾਰ ਨੂੰ ਪੁੱਛ ਰਹੀ ਹੈ। ਤੁਸੀਂ ਵੀ ਧਿਆਨ ਦਿਓ। ਉਹਨਾਂ ਨੂੰ ਮੈਂ ਅਪੀਲ ਕਰ ਰਿਹਾ ਇਸ ਚੀਜ਼ ਦੀ, ਕਿਉਂਕਿ ਸਰਕਾਰ ਨੇ ਆਪਣਾ ਇੱਕ ਅੰਗ ਜੋੜ ਲਿਆ ਦੂਜਾ ਫੋਰੈਸਟ ਡਿਪਾਰਟਮੈਂਟ ਨੇ, ਤੇ ਉਹਨਾਂ ਕਮੇਟੀਆਂ ਨੂੰ ਵੀ ਮੈਂ ਕਰ ਰਿਹਾ ਕਿ ਤੁਸੀਂ ਵੀ ਕਰੋ।
Welcome to DAV University Jalandhar, where knowledge meets innovation. Established with a vision to empower minds and transform futures. At DAV University, we believe in excellence through education where tradition meets modernity. Our state-of-the-art campus and world-class faculty ensure a nourishing environment for academic growth and personal development. Join us at DAV University Jalandhar and embark on a journey of discovery and success. Dare to dream, achieve greatness. DAV University Jalandhar. Discover your potential.